ਉਹ ਭਾਜੀ, ਇੰਨੇ ਹੀ ਬਣਦੇ ਆ।
ਉਹ ਨਹੀਂ ਨਹੀਂ ਭਰਾਵਾ, ਤੁਸੀਂ ਜ਼ਿਆਦਾ ਲਾ ਲਏ।
ਆ ਲਓ ਸਰ, ਤੁਹਾਡਾ ਕੋਰੀਅਰ।
ਆ ਫੜਿਓ ਭਾਜੀ।
ਸਰ, ਇੱਥੇ ਸਾਈਨ ਕਰ ਦਿਓ।
ਨਾ ਸਾਈਨ ਤਾਂ ਠੀਕ ਹੈ, ਪਰ ਆ ਤੂੰ ਲਾਲ ਕੱਪੜਾ ਕਿਉਂ ਬੰਨਿਆ ਪਿਆ ਹੈ?
ਸਰ, ਮੈਂ ਸੁਪਰਮੈਨ ਆ।
ਉਹ ਸੁਪਰਮੈਨ ਤਾਂ ਅਮਰੀਕਾ 'ਚ ਨਹੀਂ ਹੁੰਦਾ?
ਭਾਜੀ, ਮੈਂ ਵੀ ਪੰਜਾਬੀ ਆ। ਮੈਂ ਡੰਕੀ ਲਾ ਕੇ ਅਮਰੀਕਾ ਗਿਆ ਸੀ। ਆ ਜਦੋਂ ਦਾ ਟਰੰਪ ਆਇਆ ਨਾ, ਉਹਨੇ ਡਿਪੋਰਟ ਕਰਕੇ ਭੇਜਤਾ ਜੀ। ਹਾਂਜੀ, ਉੱਥੇ ਦੇ ਸੁਪਰਮੈਨ ਦੀ ਜੋਬ ਨਾ ਮੈਨੂੰ ਮਿਲ ਗਈ ਸੀ। ਮੈਂ ਘੱਟ ਦਿਹਾੜੀ ਤੇ ਕੰਮ ਕਰ ਲੈਂਦਾ ਨਾ ਜੀ, ਪਰ ਇੱਕ ਦਿਨ FBI ਵਾਲਿਆਂ ਨੇ ਮੈਨੂੰ ਉੜਦੇ ਹੋਏ ਦੇਖ ਲਿਆ ਜੀ। ਉਹਨਾਂ ਨੇ ਗਾਡੀ ਪਾ ਕੇ ਮੈਨੂੰ ਖਿੱਚ ਲਿਆ ਤੇ ਇੱਧਰ ਭੇਜਤਾ ਜੀ। ਆ ਸਾਈਨ ਕਰ ਦਿਓ ਜੀ।
ਆ ਲਓ ਭਾਜੀ।
Thank you ਜੀ।
ਉਹ ਭਾਜੀ, ਇੰਨੇ ਹੀ ਬਣਦੇ ਆ।
ਉਹ ਨਹੀਂ ਨਹੀਂ ਭਰਾਵਾ, ਤੁਸੀਂ ਜ਼ਿਆਦਾ ਲਾ ਲਏ।
ਆ ਲਓ ਸਰ, ਤੁਹਾਡਾ ਕੋਰੀਅਰ।
ਆ ਫੜਿਓ ਭਾਜੀ।
ਸਰ, ਇੱਥੇ ਸਾਈਨ ਕਰ ਦਿਓ।
ਨਾ ਸਾਈਨ ਤਾਂ ਠੀਕ ਹੈ, ਪਰ ਆ ਤੂੰ ਲਾਲ ਕੱਪੜਾ ਕਿਉਂ ਬੰਨਿਆ ਪਿਆ ਹੈ?
ਸਰ, ਮੈਂ ਸੁਪਰਮੈਨ ਆ।
ਉਹ ਸੁਪਰਮੈਨ ਤਾਂ ਅਮਰੀਕਾ 'ਚ ਨਹੀਂ ਹੁੰਦਾ?
ਭਾਜੀ, ਮੈਂ ਵੀ ਪੰਜਾਬੀ ਆ। ਮੈਂ ਡੰਕੀ ਲਾ ਕੇ ਅਮਰੀਕਾ ਗਿਆ ਸੀ। ਆ ਜਦੋਂ ਦਾ ਟਰੰਪ ਆਇਆ ਨਾ, ਉਹਨੇ ਡਿਪੋਰਟ ਕਰਕੇ ਭੇਜਤਾ ਜੀ। ਹਾਂਜੀ, ਉੱਥੇ ਦੇ ਸੁਪਰਮੈਨ ਦੀ ਜੋਬ ਨਾ ਮੈਨੂੰ ਮਿਲ ਗਈ ਸੀ। ਮੈਂ ਘੱਟ ਦਿਹਾੜੀ ਤੇ ਕੰਮ ਕਰ ਲੈਂਦਾ ਨਾ ਜੀ, ਪਰ ਇੱਕ ਦਿਨ FBI ਵਾਲਿਆਂ ਨੇ ਮੈਨੂੰ ਉੜਦੇ ਹੋਏ ਦੇਖ ਲਿਆ ਜੀ। ਉਹਨਾਂ ਨੇ ਗਾਡੀ ਪਾ ਕੇ ਮੈਨੂੰ ਖਿੱਚ ਲਿਆ ਤੇ ਇੱਧਰ ਭੇਜਤਾ ਜੀ। ਆ ਸਾਈਨ ਕਰ ਦਿਓ ਜੀ।
ਆ ਲਓ ਭਾਜੀ।
Thank you ਜੀ।